8 ਸਾਲੋਂ ਗੇਮ ਲੰਗੜਕਾ ਸਿੱਖ ਰਿਆ ਨੂੰ ਤੇ ਅੱਜ ਮਤਲਬ ਕਿ ਇਸ ਵਾਰ ਮੈਂ ਨ 골ਡ ਮੈਡਲ ਆਇਆ స్టేਟ ਦੇ ਵਿੱਚੋਂ ਉਸ ਤੋਂ ਬਾਅਦ ਨੈਸ਼ਨਲ ਦੇ ਵਿੱਚੋਂ ਵੀ ਕਿ ਪ੍ਰੈਕਟਿਸ ਕੀਤੀ ਸੀ ਕੀਤੀ ਉਹ ਮਿਹਨਤ ਦਾ ਫਲ ਜਿਹੜਾ ਮਿਲਿਆ ਸਾਨੂੰ ਸਾਰੇ ਬੱਚਿਆਂ ਨੂੰ ਕਈ ਵਈ ਨਾ ਇਨਹਾਸ ਹੋ ਪਈਆਂ ਨੇ ਕਿ ਸਾਡੇ ਲਾਇਕ ਨਹੀਂ ਕੀ ਇਹ ਗੇਮ ਕਰਦਾ ਪਰ ਤੁਸੀਂ ਫਿਰ ਵੀ ਗੱਤਕਾ ਸਿੱਖਿਆ ਤੇ ਜਿੱਤਿਆ ਵੀ ਉਹ ਦਿਖਾਣਾ ਚਾਹੁੰਦੇ ਨਹੀਂ ਇਹ ਇਹਦੀ ਗੱਲ ਨਹੀਂ ਹੈ ਕਿ ਜੇ ਬਾਬਾ ਜੀ ਨੇ ਸਾਨੂੰ ਗੇਮ ਦਿੱਤੀ ਹੈ ਗੁਰਗੋਵਿੰਦ ਸਿੰਘ ਜੀ ਨੇ ਤੇ ਇਹ ਸਿੱਖਣੀ ਜ਼ਰੂਰ ਚਾਹੀਦੀ ਹੈ ਸਾਨੂੰ ਇਨਾ ਕੋ ਕੰਪੀਟੀਸ਼ਨ ਟਫ ਸੀ ਹੈਗਾ ਸੀ ਕਿੰਨੀਆਂ ਸਟੇਟਸ ਆਈਆਂ ਹੋਈਆਂ 26 ਸਟੇਟ ਆਈਆਂ ਸੀ ਕਿਸ ਤਰ੍ਹਾਂ ਦਾ ਮੁਕਾਬਲਾ ਰਿਹਾ ਸੀ ਟਫ ਸੀਗਾ ਕਿੰਨਾ ਹੀ 19 ਸੀ ਬੋਲ ਜੇ ਥੋੜੀ ਥੋੜੀ ਹੈ ਗਈ ਥੋੜੀ ਥੋੜੀ ਹਾਂਜੀ ਪੂਰੀ ਤੇ ਟ੍ਰੇਨਿੰਗ ਬੱਚਿਆਂ ਦੇ ਇਹਨਾਂ ਬਹੁਤ ਵਧੀਆ ਟ੍ਰੇਨਿੰਗ ਕਰਵਾਈ ਸੀ ਜੋ ਕਿ ਸਾਡੀ ਕਲਾਸ ਬਰਨਾਨੇਤ ਨਗਰ ਗੁਰਦੁਆਰਾ ਸਾਹਿਬ ਚੱਲਦੀ ਸੀ ਤੇ ਬੱਚਿਆਂ ਨੇ ਮੇਰੇ ਨਾਲ ਸਹਿਯੋਗ ਕੀਤਾ ਜਿਵੇਂ ਜਿਵੇਂ ਮੈਂ ਇਹਨਾਂ ਨੂੰ ਕਹਿੰਦਾ ਗਿਆ ਉਵੇਂ ਉਵੇਂ ਟ੍ਰੇਨਿੰਗ ਕਰਦੇ ਰਹੇ ਤੇ ਉਹਦਾ ਰਿਜ਼ਲਟ ਤੁਸੀਂ ਜਿਹੜਾ ਸਾਰੇ ਸਾਹਮਣੇ ਦੇਖ ਸਕਦੇ ਹੋ ਵੀ ਜਿਹਦੇ ਵਿੱਚ 8ਵੀਂ ਸਟੇਟ ਚੈਂਪੀਅਨਸ਼ਿਪ ਦੇ ਵਿੱਚ ਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚ ਬੱਚਿਆਂ ਨੇ ਜਿਹੜਾ ਵਾ 골ਡ ਮੈਡ ਟਕ ਲਿਆ ਹੁੰਦਾ ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਜੋ ਵੀ ਮੈਂ ਇਹਨਾਂ ਨੂੰ ਕਰਵਾਇਆ ਤੇ ਇਹਨਾਂ ਨੇ ਵਧੀਆ ਸਿੱਖ ਕੇ ਤੇ ਉਹ ਬੱਚਿਆਂ ਨੇ ਉੱਥੇ ਆਪਣਾ ਵਧੀਆ ਰਿਜ਼ਲਟ ਜਿਹੜਾ ਤੁਹਾਡੇ ਸਟੂਡੈਂਟਸ ਵਿੱਚ ਇਹ ਲੜਕੀਆਂ ਦੀ ਗੱਲ ਕੀਤੀ ਜਾਵੇ ਤਾਂ ਲੜਕੀਆਂ ਦੀ ਕੀਤੀ ਜਾਵੇ ਜਲਦੀ ਤੇ ਵਧੀਆ ਤਰੀਕੇ ਨਾਲ ਕਾਹੋ ਜਿਆਦਾ ਸਿੱਖਦਾ ਕਰਦੇ ਲੋ ਇਹ ਜੇ ਦੇਖਿਆ ਜਾਵੇ ਤਾਂ ਵੌਇਸ ਵੀ ਵਧੀਆ ਆ ਪਰ ਲੜਕੀਆਂ ਦਾ ਇਹ ਆ ਵੀ ਉਹ ਛੇਤੀ ਮੈਂਟਲੀ ਕੋਈ ਵੀ ਚੀਜ਼ ਨੂੰ ਛੇਤੀ ਕੈਪਚਰ ਕਰਦੀਆਂ ਆ ਤੇ ਇਸ ਕਰਕੇ ਉਹਨਾਂ ਦਾ ਜ਼ਿਆਦਾ ਧਿਆਨ ਇਸ ਚੀਜ਼ ਵੱਲ ਹੁੰਦਾ ਆ ਤੇ ਮਿਹਨਤਾਂ ਲੜਕੀਆਂ ਤੇ ਜ਼ਿਆਦਾ ਕਰਨੀ ਪੈਂਦੀ ਹੈ ਕਿਉਂਕਿ ਉਹ ਫਿਜ਼ੀਕਲੀ ਥੋੜੀਆਂ ਜੀਆਂ ਵੀ ਕਹਿ ਸਕਦੇ ਆਪਾਂ ਵੀ ਬੱਚਿਆਂ ਮੁੰਡਿਆਂ ਨਾਲੋਂ ਘੱਟ ਹੁੰਦੀਆਂ ਆ ਪਰ ਮੈਂਟਲੀ ਉਹ ਜਿਹੜੀਆਂ ਮੁੰਡਿਆਂ ਨਾਲੋਂ ਜ਼ਿਆਦਾ ਸਟਰੋਂਗ ਹੁੰਦੀਆਂ ਆ ਕਿੰਨਾ ਟਾਈਮ ਫਿਰ ਟ੍ਰੇਨਿੰਗ ਕਰਦੇ ਆ ਇਹ ਸਾਡੀ ਕਲਾਸ ਜਿਹੜੀ ਹੈ ਡੇਢ ਤੋਂ 2 ਘੰਟੇ ਡੇਲੀ ਜਿਹੜੀ ਸੀਗੀ ਉਹ ਚੱਲਦੀ ਸੀਗੀ ਤੇ ਬਾਕੀ ਨੈਸ਼ਨਲ ਦੇ ਆਪਾਂ ਜੇ ਤੋ ਜਾਣਾ ਸੀਗਾ ਬੱਚਿਆਂ ਦੀ ਇਹਨਾਂ ਦੀ 4-5 ਘੰਟੇ ਸਵੇਰੇ ਤੇ 4-5 ਘੰਟੇ ਆਪਾਂ ਰੋਜ਼ ਪ੍ਰੈਕਟਿਸ ਕਰਉਂਦੇ ਹਾਂ ਕਿੰਨੇ ਸਾਲ ਦਾ ਬੱਚਾ ਹੋਵੇ ਤੁਹਾਨੂੰ ਆਖ ਰਣੀ ਲੈ ਸਕਦਾ ਹੈ ਇਹ ਇਸ ਸਾਲ ਪੰਜਾਬ ਗੱਤਕਾ ਐਸੋਸੀਏਸ਼ਨ ਤੇ ਡਿਸਟ੍ਰਿਕਟ ਗੱਤਕਾ ਐਸੋਸੀਏਸ਼ਨ ਨੇ ਜਿਹੜੇ ਵੀ ਪੰਜਾਬ ਗੱਤਕਾ ਨੇ ਫੈਸਲਾ ਲਿਆ ਕਿ 8 ਸਾਲ ਦਾ ਬੱਚਾ ਜਿਹੜਾ ਉਹ ਟ੍ਰੇਨਿੰਗ ਲੈ ਸਕਦਾ ਹੈ ਬਹੁਤ ਹੀ ਜਿਹੜੀ ਆ ਖੁਸ਼ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇੰਨੇ ਛੋਟੇ ਬੱਚੇ ਮੈਂ ਵੇਖ ਕੇ ਖੁਦ ਹੈਰਾਨ ਹੋ ਗਿਆ ਇਹ ਬੱਚੇ ਗੱਤਕਾ ਖੇਡਦੇ ਕਿੱਦਾਂ ਨੇ ਉਹ ਦੇਖਣ ਨਾਲ ਤਾਂ ਛਿੱਲੀ ਰੋਂ ਵੀ ਥੋੜੇ ਫਿਜ਼ੀਕਲੀ ਲੱਗਦੇ ਵੀ ਬਹੁਤ ਛੋਟੇ ਛੋਟੇ ਨੇ ਉਮਰ 'ਚ ਵੀ ਔਰ ਬਹੁਤ ਦੀਕ ਨੇ ਔਰ ਮੈਂ ਨਾਲ ਹੀ ਬਾਦਰੀ ਦੀ ਲਾਜ ਦਿੰਨਾ ਵਾਂ ਕਿ ਇੰਨੀ ਛੋਟੀ ਉਮਰ ਦੇ ਵਿੱਚ ਇਹ ਇਹ ਮਕਾਮ ਪ੍ਰਾਪਤ ਕੀਤੇ ਇਹਨਾਂ ਨੇ ਇਨੈਸ਼ਨ ਜਿੱਤ ਕੇ 골ਡ ਮੈਡਲ ਆਏ ਨੇ ਮੈਂ ਬਹੁਤ ਬਹੁਤ ਮੁबारकबाद ਦਿੰਦਾ ਗੱਤਕਾ ਸੀਜ਼ਨ ਨੂੰ ਔਰ ਜ਼ਿਲ੍ਹਾ ਗੱਤਕਾ ਸੀਜ਼ਨ ਨੂੰ ਔਰ ਖਾਸ ਕਰਕੇ ਮਠਾਰੋ ਜਿੰਨੇ ਨੂੰ ਔਰ ਇਹਨਾਂ ਦੇ ਕੋਚ ਸਾਹਿਬ ਨੂੰ ਵੀ ਜਿੰਨਾਂ ਨੇ ਇਹਨਾਂ ਛੋਟੇ ਬੱਚਿਆਂ ਨੂੰ ਇੰਨੀ ਵਧੀਆ ਟ੍ਰੇਨਿੰਗ ਦੇ ਕੇ ਇਸ ਮੁਕਾਮ ਤੱਕ ਪਹੁੰਚਾਇਆ ਧੰਨਵਾਦ ਜੀ ਬਹੁਤ ਹੀ ਖੁਸ਼ੀਗਾਰੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਆੜੀਆਂ ਬੱਚੀਆਂ ਮਤਲਬ ਕਿ ਵੀ ਨੈਸ਼ਨਲ ਜਿੱਤ ਕੇ ਆਈਆਂ ਮਤਲਬ ਕਿ ਵੀ ਗੋਲਡ ਮੈਡ ਜੀ ਤੇ ਅਸੀਂ ਸਾਡੀ ਸੋਚ ਇਹੀ ਹੈ ਕਿ ਮਤਲਬ ਕਿ ਵੀ ਗੁਰੂ ਵਾਲੇ ਪਾਸੇ ਚੰਗੇ ਪਾਸੇ ਮਤਲਬ ਕਿ ਪਾਈਏ ਇਹ ਹੀ ਚੀਜ਼ ਸੋਚ ਕੇ ਹੀ ਮਤਲਬ ਕਿ ਵੀ ਗੱਤਕੇ ਵਿੱਚ ਪਾਇਆ ਮਤਲਬ ਕਿ ਤੇ ਬੱਚੇ ਚੰਗੇ ਪਾਸੇ ਜਾਣ ਬਾਕੀ ਮਾਪਿਆਂ ਨੂੰ ਕਹਿਣਾ ਚਾਹੋਗੇ ਜਿਹੜੀਆਂ ਧੀਆਂ ਨੂੰ ਪਛਾੜ ਰੱਖਦੇ ਮੇਰੇ ਹਾਂਜੀ ਉਹ ਵੀ ਮਤਲਬ ਕਿ ਵੀ ਗੱਤਕੇ ਦੇ ਵਿੱਚ ਪਾਉਣ ਮਤਲਬ ਕਿ ਵੀ ਤੇ ਅੱਜ ਬਹੁਤ ਖੁਸ਼ੀ ਵਾਲਾ ਦਿਨ ਹੈ ਕਿ ਸਾਡੀ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਗੁਰਦਾਸਪੁਰ ਵੱਲੋਂ ਇਹ ਬੱਚੇ ਪਹਿਲਾਂ ਪੰਜਾਬ ਗੱਤਕਾ ਐਸੋਸੀਏਸ਼ਨ ਦੀ ਚੈਂਪੀਅਨਸ਼ਿਪ ਦੇ ਵਿੱਚ ਭਾਗ ਲੈ ਕੇ ਆਏ ਉੱਥੇ ਵੀ ਇਹਨਾਂ ਬੱਚਿਆਂ ਨੇ ਵਧੀਆ ਪਰਫਾਰਮੈਂਸ ਕੀਤੀ ਗੱਤਕਾ ਖੇਡ ਦੇ ਵਿੱਚ ਇਹ 골ਡ ਮੈਡਲ ਜਿੱਤ ਕੇ ਆਏ ਇਹਨਾਂ ਦੀ ਚੋਣ ਜਿਹੜੀ ਆ ਉਹ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਦੇ ਲਈ ਹੋਈ ਇਹ 8ਵੀਂ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਜਿਹੜੀ ਮਸਤੂਆਣਾ ਸਾਹਿਬ ਦੇ ਵਿੱਚ ਗੱਤਕਾ ਫੈਡਰੇਸ਼ਨ ਆਫ ਇੰਡੀਆ ਤੇ ਪੰਜਾਬ ਗਤਕਾ ਐਸੋਸੀਏਸ਼ਨ ਵੱਲੋਂ ਕਰਵਾਈ ਗਈ ਉਹਦੇ ਵਿੱਚ ਜ਼ਿਲ੍ਹਾ ਗਤਕਾ ਐਸੋਸੀਏਸ਼ਨ ਵੱਲੋਂ ਇਹ ਚਾਰ ਖਿਡਾਰੀ ਜਿਨ੍ਹਾਂ ਦੇ ਵਿੱਚ ਅੰਡਰ 25 ਸਾਲ ਸੁਮਨਦੀਪ ਕੌਰ ਅੰਡਰ 11 ਸਾਲ ਮਨਪ੍ਰੀਤ ਕੌਰ ਅੰਡਰ 14 ਸਾਲ ਨਿਮਰਤਪੀਤ ਕੌਰ ਤੇ ਅੰਡਰ 25 ਸਾਲ ਗੁਰਕੀਰਤ ਸਿੰਘ ਇਹ ਇਹਨਾਂ ਦੀ ਚੋਣ ਹੋਈ ਸੀ ਇਹ ਜ਼ਿਲ੍ਹਾ ਗਤਕਾ ਐਸੋਸੀਏਸ਼ਨ ਦੀ ਟੀਮ ਵੱਜੋਂ ਉੱਥੇ ਬਹੁਤ ਚੰਗਾ ਪ੍ਰਦਰਸ਼ਨ ਕਰਕੇ ਆਏ ਨੇ ਔਰ ਇਹਨਾਂ ਬੱਚਿਆਂ ਨੇ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਦੇ ਵਿੱਚ 4 골ਡ ਮੈਡਲ ਹਾਸਲ ਕੀਤੇ ਨੇ ਜਿਹੜੇ ਸਾਡੀ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ